ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਿਤਾਬ ਦੀ ਜੋ ਜੀਵਨ ਦੀ ਸਭ ਤੋਂ ਵੱਡੀ ਸੱਚਾਈ ਤੇ ਆਧਾਰਿਤ ਹੈ, ਯਾਨੀ ਮੌਤ। ਕਿਤਾਬ ਦਾ ਨਾਮ ਹੈ The Top Five Regrets of the Dying, ਜਿਸ ਨੂੰ ਲਿਖਿਆ ਹੈ ਬਰਾਊਨੀ ਵਾਰੇ ਨੇ। ਆਓ ਜਾਣੀਏ ਲੋਕ ਆਪਣੀ ਆਖਰੀ ਸਮਿਆਂ ਵਿੱਚ ਸਭ ਤੋਂ ਵੱਧ ਕਿਸ ਗੱਲ ਦਾ ਅਫਸੋਸ ਕਰਦੇ ਨੇ, ਤਾਂ ਅਸੀਂ ਜੋ ਉਹ ਗਲਤੀਆਂ ਨੂੰ ਨਾ ਦੁਹਰਾਈਏ। ਚੈਪਟਰ ਵਨ, ਕਾਸ਼ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂਦੀ। ਸਭ ਤੋਂ ਵੱਡਾ ਅਫਸੋਸ ਇਹ ਸੀ ਕਿ ਮੈਂ ਆਪਣੀ ਜ਼ਿੰਦਗੀ ਉਸ ਤਰੀਕੇ ਨਾਲ ਨਹੀਂ ਜੀ ਸਕੀ ਜਿਸ ਤਰ੍ਹਾਂ ਮੈਂ ਚਾਹੁੰਦੀ ਸੀ। ਲੋਕ, ਸਮਾਜ ਜਾਂ ਪਰਿਵਾਰ ਜਾਂ ਹੋਰਾਂ ਦੀ ਉਮੀਦਾਂ ਮੁਤਾਬਕ ਜ਼ਿੰਦਗੀ ਜਿਉਂਦੀ ਰਹੀ, ਪਰ ਆਪਣੇ ਦਿਲ ਦੀ ਗੱਲ ਕਦੀ ਨਹੀਂ ਸੁਣੀ। ਮਰਨ ਵੇਲੇ ਵਧੇਰੇ ਪੁਰਸ਼ਾਂ ਨੇ ਅਫਸੋਸ ਕੀਤਾ ਕਿ ਉਹ ਕੰਮ ਕਰਦੇ ਰਹੇ, ਪਰ ਪਰਿਵਾਰ ਨਾਲ ਸਮਾਂ ਨਹੀਂ ਬਿਤਾਇਆ।
ਚੈਪਟਰ ਥ੍ਰੀ, ਕਾਸ਼ ਮੈਂ ਆਪਣੀ ਭਾਵਨਾਵਾਂ
ਦੱਸ ਸਕਦੀ। ਚੈਪਟਰ ਫੋਰ, ਕਾਸ਼ ਮੈਂ ਆਪਣੇ ਦੋਸਤਾਂ ਨਾਲ ਸੰਪਰਕ ਬਣਾਏ ਰੱਖਦੀ। ਪੁਰਾਣੇ ਦੋਸਤਾਂ ਨੂੰ ਖੋ ਦੇਣਾ ਇੱਕ ਵੱਡਾ ਅਫਸੋਸ ਬਣ ਜਾਂਦਾ ਹੈ। ਚੈਪਟਰ ਫਾਈਵ, ਕਾਸ਼ ਮੈਂ ਖੁਸ਼ ਰਹਿਣ ਦੀ ਹਿੰਮਤ ਕਰਦੀ। ਕਈ ਲੋਕਾਂ ਨੇ ਦੱਸਿਆ ਕਿ ਉਹ ਖੁਸ਼ੀ ਨੂੰ ਆਪਣੀ ਜ਼ਿੰਦਗੀ ਦੇ ਦਰਵਾਜ਼ੇ ਤੇ ਕਦੀ ਆਉਣ ਦੀ ਇਜਾਜ਼ਤ ਹੀ ਨਹੀਂ ਦੇ ਦੇ ਸਕੇ। ਉਮੀਦਾਂ ਲਈ ਆਪਣਾ ਸੁਪਨਾ ਔਰ ਆਪਣੀ ਅਸਲੀ ਪਹਿਚਾਣ ਨਾ ਭੁੱਲੋ। ਪੈਸਾ ਮੁੜ ਕਮਾਇਆ ਜਾ ਸਕਦਾ ਹੈ, ਪਰ ਗੁਜ਼ਾਰਿਆ ਹੋਇਆ ਸਮੇਂ ਉਹ ਕਦੀ ਵਾਪਸ ਨਹੀਂ ਆਉਂਦਾ। ਦੋਸਤੋ, ਇਹ ਪੰਜ ਅਫਸੋਸ ਸਾਨੂੰ ਸਿਖਾਉਂਦੇ ਹਨ ਕਿ ਜ਼ਿੰਦਗੀ ਬਹੁਤ ਛੋਟੀ ਹੈ, ਇਸ ਨੂੰ ਖੁਸ਼ੀ, ਪਿਆਰ ਤੇ ਸੱਚਾਈ ਨਾਲ ਜੀਣਾ ਚਾਹੀਦਾ ਹੈ। ਅਸੀਂ ਅੱਜ ਤੋਂ ਹੀ ਕੀ ਬਦਲਣਾ ਚਾਹਾਂਗੇ ਆਪਣੀ ਜ਼ਿੰਦਗੀ ਵਿੱਚ, ਤਾਂ ਕਿ ਮੌਤ ਦੇ ਸਮੇਂ ਸਾਨੂੰ ਕਿਸੇ ਚੀਜ਼ ਦਾ ਅਫਸੋਸ ਨਾ।